ਸੜਕ ਤੇ ਚੱਲਦੀ Thar ਨੂੰ ਅਚਾਨਕ ਅੱਗ ਲੱਗ ਗਈ, ਜਿਸ ਕਾਰਨ ਮੌਕੇ ਤੇ ਲੋਕਾਂ ਦਾ ਇਕੱਠ ਹੋ ਗਿਆ ਤੇ ਉਹਨਾਂ ਦੇ ਵੱਲੋਂ ਇਸ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਮਾਮਲਾ ਜੋ ਹੈ ਉਹ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਫਿਰੋਜ਼ਪੁਰ ਰੋਡ ਤੇ ਚੱਲਦੀ Thar ਨੂੰ ਅਚਾਨਕ ਅੱਗ ਲੱਗ ਗਈ। ਜਿਸ ਵਿਅਕਤੀ ਦੀ ਇਹ Thar ਸੀ, ਉਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹ ਥੋੜੀ ਹੀ ਦੂਰੀ ਤੋਂ ਆਪਣੇ ਘਰਦਿਆਂ ਦੇ ਨਾਲ ਘਰੋਂ ਨਿਕਲੇ ਸੀ, ਪਰ ਅਚਾਨਕ ਫਿਰੋਜ਼ਪੁਰ ਰੋਡ ਤੇ ਉਹਨਾਂ ਦੀ ਗੱਡੀ ਦੇ ਏਸੀ ਦੇ ਵਿੱਚੋਂ ਧੂੰਆਂ ਨਿਕਲਣ ਲੱਗ ਗਿਆ ਤੇ ਅਚਾਨਕ ਫਿਰ ਗੱਡੀ ਦੇ ਅੰਦਰ ਅੱਗ ਲੱਗ ਗਈ, ਜਿਸ ਤੋਂ ਬਾਅਦ ਪੂਰਾ ਪਰਿਵਾਰ ਗੱਡੀ ਦੇ ਵਿੱਚੋਂ ਛਾਲ ਮਾਰ ਦਿੰਦਾ ਹੈ, ਬਾਹਰ ਨਿਕਲ ਆਉਂਦਾ ਹੈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਦਾ ਭਾਂਬੜ ਮਚ ਜਾਂਦਾ ਹੈ, ਜਿਸ ਤੋਂ ਬਾਅਦ ਲੋਕ ਇਕੱਠੇ ਹੋ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਬੜੀ ਹੀ ਮੁਸ਼ਕਲ ਦੇ ਨਾਲ ਇਸ ਅੱਗ ਦੇ ਉੱਤੇ ਕਾਬੂ ਪਾਇਆ ਗਿਆ। ਪਰ ਜਿਸ ਤਰੀਕੇ ਦੇ ਨਾਲ ਗਰਮੀ ਇੰਨੀ ਜ਼ਿਆਦਾ ਵੱਧ ਰਹੀ ਹੈ, ਗਰਮੀ ਦਾ ਪ੍ਰਕੋਪ ਵੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਇਸ ਵੱਧਦੇ ਹੋਏ ਤਾਪਮਾਨ ਕਾਰਨ ਏਸੀਆਂ ਦੇ ਵਿੱਚ Bl.ast ਹੋ ਜਾਂਦਾ ਹੈ ਤੇ ਅਜਿਹੇ ਕਈ ਮਾਮਲੇ ਹੁਣ ਤੱਕ ਸਾਹਮਣੇ ਆ ਚੁੱਕੇ ਨੇ ਕਿ ਸਿਰਫ ਗੱਡੀਆਂ ਦੇ ਏਸੀ ਨਹੀਂ ਬਲਕਿ ਘਰਾਂ ਦੇ ਵਿੱਚ ਵੀ ਜੋ ਏਸੀ ਅਸੀਂ ਲਗਾਏ ਹੋਏ ਨੇ, ਉਹਨਾਂ ਦੇ ਵਿੱਚ ਅਚਾਨਕ ਅੱਗ ਲੱਗ ਜਾਂਦੀ ਹੈ, Bl.ast ਹੋ ਜਾਂਦੇ ਨੇ। ਤੇ ਹੁਣ ਜੋ ਪੂਰੀ ਜਾਣਕਾਰੀ ਇਸ ਮਾਮਲੇ ਤੇ ਹਾਸਿਲ ਹੋਈ ਤੇ ਉਸ ਨੂੰ ਵੇਖ ਕੇ ਇਹੀ ਲੱਗ ਰਿਹਾ ਹੈ ਕਿ ਏਸੀ ਜ਼ਿਆਦਾ ਗਰਮ ਹੋ ਗਿਆ ਸੀ, ਜਿਸ ਕਾਰਨ ਉਸ ਦੇ ਵਿੱਚ Bl.ast ਹੋ ਗਿਆ ਤੇ Thar ਗੱਡੀ ਨੂੰ ਅੱਗ ਲੱਗ ਗਈ। ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੇ ਮਾਮਲੇ ਸਾਹਮਣੇ ਆਏ ਨੇ ਕਿ ਸੜਕ ਤੇ ਜਾ ਰਹੇ ਸਕੂਟੀ, ਮੋਟਰਸਾਈਕਲ ਜਾਂ ਫਿਰ ਜੋ ਗੱਡੀਆਂ ਹੁੰਦੀਆਂ ਨੇ, ਉਹਨਾਂ ਨੂੰ ਅੱਗ ਲੱਗ ਜਾਂਦੀ ਹੈ। ਇਸ ਦੇ ਪਿੱਛੇ ਦਾ ਕਾਰਨ ਇਹੀ ਹੈ ਕਿ ਪਹਿਲਾਂ ਤਾਂ ਗਰਮੀ ਕਾਫੀ ਜ਼ਿਆਦਾ ਹੈ, ਤਾਪਮਾਨ ਬਹੁਤ ਜ਼ਿਆਦਾ ਵੱਧ ਚੁੱਕਾ ਹੈ, ਫਿਰ ਉਸ ਤੋਂ ਬਾਅਦ ਸੜਕ ਤੇ ਜਾ ਰਿਹਾ ਇਹ ਵਾਹਨ ਵੀ ਗਰਮ ਹੋ ਜਾਂਦਾ ਹੈ ਤੇ ਉਸ ਗਰਮ ਹੋਏ ਵਾਹਨ ਨੂੰ ਫਿਰ ਅੱਗ ਲੱਗ ਜਾਂਦੀ ਹੈ। ਤੇ ਜਿੰਨੀ ਸਾਵਧਾਨੀ ਹੋ ਸਕੇ ਸਾਨੂੰ ਜ਼ਰੂਰ ਵਰਤਣੀ ਚਾਹੀਦੀ ਹੈ, ਕਿਉਂਕਿ ਫਿਰ ਅਜਿਹੀ ਕਿਸੇ ਵੀ ਘਟਨਾ ਕਾਰਨ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ। ਮਾਮਲਾ ਇਹ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਕਿ ਫਿਰੋਜ਼ਪੁਰ ਰੋਡ ਤੇ ਚੱਲਦੀ ਹੋਈ Thar ਨੂੰ ਅਚਾਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਗੱਡੀ ਦੇ ਵਿੱਚੋਂ ਛਾਲ ਮਾਰ ਕੇ ਆਪਣੀ ਜਾਨ ਬਚਾਈ ਗਈ ਹੈ।
ਅੱਗ ਲੱਗੀ ਸੀ।
ਭਾਜੀ, ਇਹ ਕਿਹੜੀ ਜਗ੍ਹਾ ਤੋਂ ਆਏ ਸੀ ਤੁਸੀਂ?
ਇੱਥੇ ਲੋਕਲ ਹੀ ਆ ਅਸੀਂ, ਅੱਧੇ ਕਿਲੋਮੀਟਰ ਤੋਂ ਆਏ ਆ।
ਅੱਛਾ, ਤੇ
ਚਲਦੇ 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 ਅੱਗ ਲੱਗ ਗਈ ਏਸੀ ਨੂੰ ਤੇ ਅਸੀਂ ਬਾਹਰ ਆ ਗਏ ਤਾਂ ਅੱਗ ਲੱਗ।
ਹੂੰ ਕਿੰਨੇ ਜਣੇ ਸੀ ਗੱਡੀ 'ਚ?
ਫੈਮਿਲੀ ਸੀ।
ਫੈਮਿਲੀ ਸੀ, ਫੈਮਿਲੀ ਦਾ ਬਚਾਅ ਹੋ ਗਿਆ ਸਰ?
ਹਾਂ,
ਤੇ ਕਿਹੜੀ ਗੱਡੀ ਸੀ ਇਹ ਸਰ?
ਉਹ ਤੁਹਾਡੇ ਸਾਹਮਣੇ ਹੀ ਹੈ, Thar Thar ਗੱਡੀ ਸੀ।
ਕਾਰ ਠੀਕ ਹੈ। ਤੇ ਅੱਗ ਕੇ ਕਿ ਜਦੋਂ ਬੁਝਾਈ ਹੈ, ਮੌਕੇ ਤੇ ਗੱਡੀਆਂ ਆ ਗਈਆਂ ਸੀ ਬੁਝਾਉਣ ਵਾਲੀਆਂ?
ਹਾਂਜੀ, ਨਹੀਂ, ਆ ਹੈਲਪ ਕੀਤੀ ਲੋਕਾਂ ਨੇ, ਕੋਈ ਗੱਡੀ ਗੁੱਡੀ ਨਹੀਂ ਆਈ। ਆ ਮੈਕਡੋਨਲਡ ਵਾਲੇ, ਕੇ ਕੇ ਐਫ ਸੀ ਵਾਲਿਆਂ ਨੇ ਹੈਲਪ।
ਇਹਨਾਂ ਦੇ ਕਰਕੇ ਬਚਾਅ ਹੋ ਗਿਆ।